ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਗੁਰੂ ਅਰਜਨ ਦੇਵ ਜੀ ਦੀ ਰਚਨਾ, ਅੰਗ 708, ਰਾਗ ਜੈਤਸਰੀ, ਪਉੜੀ। ਆਸਾਵੰਤੀ ਆਸ ਗੁਸਾਈ ਪੂਰੀਐ। ਹੇ ਧਰਤੀ ਦੇ ਖਸਮ, ਹੇ ਧਰਤੀ ਦੇ ਰੱਖਕ, ਹੇ ਧਰਤੀ ਦੇ ਮਾਲਕ, ਹੇ ਗੋਬਿੰਦ, ਮਿਲ ਗੋਪਾਲ ਗੋਬਿੰਦ ਨਾ ਕਬਹੂ ਝੂਰੀਐ। ਮੈਂ ਆਸਵੰਤ ਦੀ ਆਸ ਪੂਰੀ ਕਰ, ਮੈਨੂੰ ਮਿਲ ਤਾਂ ਕਿ ਮੈਂ ਕਦੇ ਤੋਖਲੇ ਨਾ ਕਰਾਂ। ਦੇਹੋ ਦਰਸ ਮਨ ਚਾਉ, ਲਹਿ ਜਾਹੇ ਵਿਸੂਰੀਐ। ਮੇਰੇ ਮਨ ਵਿੱਚ ਖਿੱਚ ਹੈ, ਮੈਨੂੰ ਦੀਦਾਰ ਦੇ ਤੇ ਮੇਰੇ ਝੋਰੇ ਮਿਟ ਜਾਣ। ਹੋਏ ਪਵਿੱਤਰ ਸਰੀਰ ਚਰਨਾ ਧੂਰੀਐ। ਤੇਰੇ ਪੈਰਾਂ ਦੀ ਖਾਕ ਨਾਲ ਮੇਰਾ ਸਰੀਰ ਪਵਿੱਤਰ ਹੋ ਜਾਏ। ਪਾਰਬ੍ਰਹਮ ਗੁਰਦੇਵ ਸਦਾ ਹਜ਼ੂਰੀਐ। ਹੇ ਪ੍ਰਭੂ, ਹੇ ਗੁਰਦੇਵ, ਮਿਹਰ ਕਰ, ਮੈਂ ਸਦਾ ਤੇਰੀ ਹਜ਼ੂਰੀ ਵਿੱਚ ਰਹਾਂ, ਤੇਰੇ ਹੁਕਮ ਵਿੱਚ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।